ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੀ ਮੰਗ ਤੇ ਆਪ ਜੀ ਦਾ ਭਰਾ ਦਾਸ ਗੁਰਪ੍ਰੀਤ ਸਿੰਘ ਅੱਜ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਜੋ ਸਿੱਧਾਂ ਦੇ ਸਵਾਲ ਜਵਾਬ ਹੋਏ ਸਨ, ਉਹਨਾਂ ਵਿੱਚੋਂ ਦੋ ਪਦ ਜਿਹੜੇ ਨੇ ਉਹਨਾਂ ਦੀ ਵਿਚਾਰ ਲੈ ਕੇ ਹਾਜ਼ਰ ਹੋਏ। ਤੇ ਮੈਂ ਸਭ ਨੂੰ ਇਹ ਰਿਕੁਐਸਟ ਕਰਦਾ ਵੀ ਕਿਰਪਾ ਕਰਕੇ ਸਭ ਤੋਂ ਪਹਿਲਾਂ ਤਾਂ ਜੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਅਗਾਂਹ ਵਾਸਤੇ ਆਪ ਜੀ ਇਹੋ ਜਿਹੀਆਂ ਹੋਰ ਵੀਡੀਓ ਦੀ ਜਾਣਕਾਰੀ ਪ੍ਰਾਪਤ ਕਰ ਸਕੋ ਤੇ ਮੇਰੇ ਨਾਲ ਜੁੜ ਸਕੋ। ਆਓ ਹੁਣ ਵਿਚਾਰ ਸ਼ੁਰੂ ਕਰਦੇ ਹਾਂ। ਇਹ ਵਿਚਾਰ ਹੈ ਜੀ ਸਿੱਧ ਗੋਸ਼ਟ ਵਿੱਚੋਂ ਉੱਨੀ ਅਤੇ ਵੀਹ ਨੰਬਰ ਪੌੜੀ ਦੀ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸੁਮੇਰ ਪਰਬਤ ਤੇ ਗਏ ਸਨ ਤੇ ਉੱਥੇ ਸਿੱਧ ਗੋਰਖੇ ਨਾਥ ਜਿਹੜੇ ਕਈ ਕਈ ਸਾਲਾਂ ਤੋਂ ਭਗਤੀ ਕਰਨ ਵਾਸਤੇ ਪਹੁੰਚੇ। ਜਿੱਦਾਂ ਵੀ ਅੱਜ ਤੁਸੀਂ ਦੇਖਦੇ ਹੋ ਵੀ ਕੁੰਭ ਮੇਲੇ ਤੇ ਕਿੱਡੇ ਵੱਡੇ ਵੱਡੇ ਤਪਸਵੀ ਜਿਹੜੇ ਆ ਉਹ ਆਪਣੇ ਆਪ ਨੂੰ ਵੱਡਾ ਦੱਸਣ ਵਾਸਤੇ ਉੱਥੇ ਬਹਿਸ ਕਰਦੇ ਨੇ, ਇੱਕ ਦੂਸਰੇ ਨਾਲ ਵਿਚਾਰ ਚਰਚਾ ਕਰਦੇ ਨੇ ਤੇ ਇੱਕ ਦੂਸਰੇ ਨੂੰ ਵਿਚਾਰ ਵਿੱਚ ਹਰਾਉਂਦੇ ਨੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਵੀ ਕੁਝ ਇਦਾਂ ਹੀ ਹੁੰਦਾ ਹੈ। ਮਹਾਰਾਜ ਸੁਮੇਰ ਪਰਬਤ ਤੇ ਜਾਂਦੇ ਨੇ। ਸੁਮੇਰ ਪਰਬਤ ਤੇ ਬਹੁਤ ਸਾਰੇ ਜੋਗੀਆਂ ਦੇ ਨਾਲ ਗੱਲਬਾਤ ਹੁੰਦੀ ਹੈ, ਜਿਹਦੇ ਵਿੱਚੋਂ ਮਹਾਰਾਜ ਕੁਝ ਦੇ ਪ੍ਰਸ਼ਨ ਤੇ ਉਹਨਾਂ ਨੂੰ ਦਿੱਤੇ ਹੋਏ ਉੱਤਰ ਉਹ ਰਾਮਕਲੀ ਰਾਗ ਵਿੱਚ ਸਿੱਧ ਗੋਸ਼ਟ ਬਾਣੀ ਦੇ ਰਾਹੀਂ ਉਹ ਸੰਸਾਰ ਨੂੰ ਦੱਸਦੇ ਨੇ ਵੀ ਆਹ ਸਿੱਧਾਂ ਦੇ ਸਵਾਲ ਸੀ। ਸਿੱਧ ਕੋਈ ਮੂਰਖ ਨਹੀਂ ਸਨ, ਗਿਆਨੀ ਸਨ, ਭਟਕੇ ਹੋਏ ਸਨ, ਜੁਗਤ ਨਹੀਂ ਸੀ। ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਆਈਡੀਆ ਦਿੱਤਾ। ਹੁਣ ਉੱਨੀ ਨੰਬਰ ਪੌੜੀ ਵਿੱਚ ਸਿੱਧਾਂ ਦਾ ਸਵਾਲ ਕੀ ਹੈ, ਬੜੇ ਧਿਆਨ ਤੇ ਗੌਰ ਵਾਲੀ ਵਿਚਾਰ ਹੈ। ਕਹਿੰਦੇ, ਕਿਤ ਬਿਧ ਪੁਰਖਾ ਜਨਮ ਵਟਾਇਆ, ਕਾਹੇ ਕੋ ਤੁਝ ਇਹ ਮਨ ਲਾਇਆ, ਕਿਤ ਬਿਧ ਆਸਾ ਮਨਸਾ ਖਾਈ, ਕਿਤ ਬਿਧ ਜੋਤ ਨਿਰੰਤਰ ਪਾਈ, ਬਿਨ ਦੰਤਾ ਕਿਉ ਖਾਈਐ ਸਾਰ, ਨਾਨਕ ਸਾਚਾ ਕਰੋ ਵਿਚਾਰ। ਹੁਣ ਅਕਸਰ ਹੀ ਨਾ ਇਹ ਸਵਾਲ ਸਾਡੇ ਇਰਦ ਗਿਰਦ ਘੁੰਮਦੇ ਰਹਿੰਦੇ ਨੇ, ਜਿਵੇਂ ਕਿ ਅਸੀਂ ਆਪਣੇ ਜੀਵਨ ਨੂੰ ਕਿੱਦਾਂ ਬਦਲ ਸਕਦੇ ਹਾਂ। ਹੁਣ ਪੌੜੀ ਦਾ ਪਹਿਲਾ ਸਵਾਲ ਹੀ ਹੈ, ਕਿਤ ਬਿਧ ਪੁਰਖਾ ਜਨਮ ਵਟਾਇਆ, ਜ਼ਿੰਦਗੀ ਕਿੱਦਾਂ ਬਦਲੀ। ਦੂਸਰਾ ਸਵਾਲ ਕੀ, ਕਾਹੇ ਕੋ ਤੁਝ ਇਹ ਮਨ ਲਾਇਆ। ਅਸੀਂ ਕਹਿੰਦੇ ਨਾ ਵੀ ਅਸੀਂ ਆਪਣੇ ਮਾਈਂਡ ਨੂੰ, ਆਪਣੇ ਮਨ ਨੂੰ ਕਨਸੈਂਟਰੇਟ ਨਹੀਂ ਕਰ ਸਕਦੇ, ਕੇਂਦਰਿਤ ਨਹੀਂ ਕਰ ਸਕਦੇ। ਕਾਰਨ ਵੀ ਮਨ ਨੂੰ ਕੇਂਦਰਿਤ ਕਰਨ ਦੀ ਵਿਧ ਸਾਨੂੰ ਪਤਾ ਨਹੀਂ ਵੀ ਮਨ ਨੂੰ ਇਕਾਗਰ ਕਿੱਦਾਂ ਕਰਨਾ। ਸਾਰੀ ਤਾਂ ਖੇਡ ਕਨਸੈਂਟਰੇਟ ਮਾਈਂਡ ਦੀ ਹੈ, ਮਨ ਨੂੰ ਕੇਂਦਰਿਤ ਕਰਨ ਦੀ। ਹੁਣ ਬੜੇ ਲੋਕ ਇਹਦੇ ਉੱਤੇ ਲੈਕਚਰ ਵੀ ਦਿੰਦੇ ਨੇ, ਪਰ ਇਹ ਸਵਾਲ ਸਿੱਧਾਂ ਦਾ ਵੀ ਗੁਰੂ ਨਾਨਕ ਸਾਹਿਬ ਨੂੰ ਸੀ ਵੀ ਅਸੀਂ ਤਾਂ ਸਮਾਧੀਆਂ ਲਾ ਕੇ ਮਨ ਨੂੰ ਇਕਾਗਰ ਕਰਨ ਦੇ ਯਤਨਾਂ ਵਿੱਚ ਲੱਗੇ ਹਾਂ, ਐ ਗੁਰੂ ਨਾਨਕ, ਤੁਸੀਂ ਦੱਸੋ, ਤੁਸੀਂ ਆਪਣਾ ਮਨ ਕਿੱਦਾਂ ਕਨਸੈਂਟਰੇਟ ਕੀਤਾ, ਕਾਬੂ ਵਿੱਚ ਕੀਤਾ? ਕਿਤ ਬਿਧ ਆਸਾ ਮਨਸਾ ਖਾਈ, ਵੀ ਸਾਡੇ ਵਰਗੇ ਬੰਦੇ ਤਾਂ ਗ੍ਰਸਤ ਦਾ ਘਰ ਦਾ ਤਿਆਗ ਕਰਕੇ ਜੰਗਲਾਂ ਵਿੱਚ ਆ ਗਏ, ਕਿਉਂਕਿ ਘਰ ਹੋਣਗੇ, ਬੀਵੀ ਬੱਚੇ ਹੋਣਗੇ, ਆਸਾ ਮਨਸਾ ਵੱਧਦੀ ਜਾਏਗੀ, ਮਨ ਦੀਆਂ ਇੱਛਾਵਾਂ, ਮਨ ਦੇ ਫੁਰਨੇ, ਹੋਰ ਹੋਰ ਦੀ ਗੱਲ ਜਿਹੜੀ ਆਮ ਸਾਡੇ ਘਰਾਂ ਦੇ ਵਿੱਚ ਅਕਸਰ ਕਲੇਸ਼ ਦਾ ਕਾਰਨ ਬਣਦੀ, ਵੀ ਮਨ ਦੀਆਂ ਵਧੀਆਂ ਹੋਈਆਂ ਆਸਾਂ, ਮਨ ਦੇ ਵਧੇ ਹੋਏ ਫੁਰਨੇ, ਆਮਦਨੀ ਘੱਟ ਹੁੰਦੀ ਹੈ, ਆਸਾਵਾਂ ਵੱਧ ਹੁੰਦੀਆਂ ਨੇ, ਖਰਚੇ ਪੂਰੇ ਨਹੀਂ ਹੁੰਦੇ, ਬੰਦਾ ਡਿਪਰੈਸ਼ਨ ਵਿੱਚ ਜਾਂਦਾ, ਪਰੇਸ਼ਾਨ ਰਹਿੰਦਾ। ਸੋ ਇਹ ਸਵਾਲ ਸਾਰੇ ਸਾਡੇ ਨਾਲ ਸੰਬੰਧਿਤ ਨੇ, ਮੈਂ ਇਸ ਲਈ ਇਹਨਾਂ ਸਵਾਲਾਂ ਦਾ ਜ਼ਿਕਰ ਕੀਤਾ। ਕਿਤ ਬਿਧ ਜੋਤ ਨਿਰੰਤਰ ਪਾਈ, ਅਸੀਂ ਤਾਂ ਰੱਬ ਦੀ ਖੋਜ ਵਿੱਚ ਐ ਬਾਬਾ ਨਾਨਕ ਜੰਗਲਾਂ ਵਿੱਚ ਆਏ, ਵੀ ਤੁਸੀਂ ਦੱਸੋ ਵੀ ਰੱਬ ਦੀ ਖੋਜ ਕਿੱਦਾਂ ਕੀਤੀ ਜਾ ਸਕਦੀ ਹੈ, ਨਿਰੰਤਰ ਪਰਮੇਸ਼ਰ ਦੀ ਜਿਹੜੀ ਜੋਤ ਹੈ ਉਹਦਾ ਪਤਾ ਕਿੱਦਾਂ ਲੱਗੇ। ਹੁਣ ਸਭ ਤੋਂ ਅਖੀਰਲਾ ਸਵਾਲ ਸੀ, ਬਿਨ ਦੰਤਾਂ ਕਿਉਂ, ਕਿਉਂ ਦਾ ਅਰਥ ਕਿਵੇਂ, ਦੰਦਾਂ ਤੋਂ ਬਗੈਰ ਕਿਉਂ ਖਾਈਐ ਖਾਈਐ ਸਾਰ, ਨਾਨਕ ਸਾਚਾ ਕਰੋ ਵਿਚਾਰ। ਇਹ ਸਵਾਲ ਥੋੜ੍ਹਾ ਜਿਹਾ ਘੁਮਾਵਦਾਰ ਹੈ। ਸਨਾਤਨ ਮਤ ਵਿੱਚ ਜਿਹੜੀ ਮਾਇਆ ਹੈ ਨਾ, ਇਹਨੂੰ ਨਾਗਣ ਦਾ ਇੱਕ ਰੂਪ ਮੰਨਿਆ ਗਿਆ ਵੀ ਮਾਇਆ ਨਾਗਣ ਵੀ ਹੈ। ਸੋ ਗੁਰਬਾਣੀ ਅੰਦਰ ਵੀ ਬੜੀ ਥਾਂ ਤੇ ਮਾਇਆ ਨੂੰ ਨਾਗਣ ਦੱਸਿਆ। ਇਹ ਵੀ ਦੱਸਿਆ ਵੀ ਮਾਇਆ ਦੇ ਦੰਦ ਨਹੀਂ ਹੈ, ਪਰ ਫਿਰ ਵੀ ਸਾਰਿਆਂ ਨੂੰ ਨਿਗਲ ਲੈਂਦੀ, ਆਪਣੇ ਅੰਦਰ ਸਮੇਟ ਲੈਂਦੀ, ਇਹ ਮਾਇਆ ਐਸੀ ਨਾਗਣ ਹੈ। ਸਿੱਧਾਂ ਦਾ ਸਵਾਲ ਹੈ ਵੀ ਘਰ ਗ੍ਰਸਤੀ ਛੱਡ ਕੇ ਜੰਗਲਾਂ ਵਿੱਚ ਅਸੀਂ ਬੈਠੇ ਹਾਂ ਮਾਇਆ ਤੋਂ ਨਿਰਲੇਪ ਹੋਣ ਵਾਸਤੇ, ਮਾਇਆ ਤੋਂ ਬਚਣ ਵਾਸਤੇ। ਐ ਗੁਰੂ ਨਾਨਕ, ਤੁਸੀਂ ਦੱਸੋ ਵੀ ਘਰ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਇਹ ਮਾਇਆ ਤੋਂ ਕਿੱਦਾਂ ਬਚਿਆ ਜਾ ਸਕੇ? ਵੀ ਇਹ ਮਾਇਆ ਤੋਂ ਬਚਣਾ ਤਾਂ ਇੱਦਾਂ ਹੈ ਮਾਨੋ ਬਿਨਾਂ ਦੰਦਾਂ ਤੋਂ ਜਿਵੇਂ ਲੋਹਾ ਚੱਬਣਾ ਹੋਏ। ਬਿਨ ਦੰਤਾਂ ਕਿਉ ਖਾਈਐ ਸਾਰ, ਨਾਨਕ ਸਾਚਾ ਕਰੋ ਵਿਚਾਰ। ਕੋਈ ਵਿਚਾਰ ਦਿਓ, ਕੋਈ ਉੱਤਰ ਦਿਓ ਸਾਨੂੰ। ਮਤਲਬ ਸਿੱਧ ਗੁਰੂ ਨਾਨਕ ਸਾਹਿਬ ਜੀ ਨੂੰ ਕਨਫਿਊਜ਼ ਕਰਨਾ ਚਾਹੁੰਦੇ ਨੇ, ਗੁਰੂ ਨਾਨਕ ਸਾਹਿਬ ਜੀ ਨੂੰ ਇਹ ਸਵਾਲ ਕਰਕੇ ਹਰਾਉਣਾ ਚਾਹੁੰਦੇ ਨੇ। ਹੁਣ ਗੁਰੂ ਨਾਨਕ ਸਾਹਿਬ ਜੀ ਦਾ ਜਵਾਬ ਸੁਣੋ, ਬੜੇ ਕਮਾਲ ਦਾ ਜਵਾਬ। ਕਹਿੰਦੇ ਸਤਿਗੁਰ ਕੈ ਜਨਮੇ ਗਵਨ ਮਿਟਾਇਆ। ਸਭ ਤੋਂ ਪਹਿਲਾਂ ਜੋ ਪਸ਼ੂ ਬਿਰਤੀ ਹੈ, ਜੋ ਨੈਗੇਟਿਵਿਟੀ ਹੈ, ਜੋ ਨਕਾਰਾਤਮਕ ਸੋਚ ਹੈ, ਜੇਕਰ ਉਸ ਨੂੰ ਬਦਲਣਾ ਹੈ ਤੇ ਸਾਨੂੰ ਸਹੀ ਗਿਆਨ ਪ੍ਰਾਪਤ ਹੋਣਾ ਚਾਹੀਦਾ ਹੈ। ਸਤਿਗੁਰ ਗੁਰਬਾਣੀ ਅੰਦਰ ਗਿਆਨ ਨੂੰ, ਸ਼ਬਦ ਨੂੰ ਬਹੁਤੀ ਵਾਰ ਗੁਰੂ ਦੇ ਤੁਲ ਦੱਸਿਆ, ਗੁਰੂ ਦੱਸਿਆ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਇਸ ਕਰਕੇ ਮਹਾਰਾਜ ਇੱਥੇ ਗਿਆਨ ਦੀ ਗੱਲ ਕਰਦੇ ਨੇ।
ਕਹਿੰਦੇ ਜਦੋਂ ਗਿਆਨ ਮੇਰੇ ਜੀਵਨ ਅੰਦਰ ਪ੍ਰਵੇਸ਼ ਕਰਦਾ ਏ ਤੇ ਮੇਰਾ ਇੱਕ ਨਵਾਂ ਜਨਮ ਹੁੰਦਾ ਹੈ। ਨਵਾਂ ਜਨਮ it means ਵੀ ਜੋ ਮੇਰੀ ਪਹਿਲੀ ਸੋਚ ਸੀ, ਪੁਰਾਣੀ ਸੋਚ ਸੀ, ਓਲਡ ਸੋਚ ਸੀ, ਜੋ ਮੇਰੀ ਰੂੜੀ ਰੂੜੀਵਾਦੀ ਸੋਚ ਸੀ, ਜਦੋਂ ਮੈਨੂੰ ਨਵਾਂ ਗਿਆਨ ਮਿਲਿਆ, ਇਹ ਸੋਚ ਖਤਮ ਹੋ ਗਈ, ਇਹ ਸੋਚ ਮਿਟ ਗਈ, ਮੇਰਾ ਨਵਾਂ ਜਨਮ ਹੋ ਗਿਆ। ਹੁਣ ਮੇਰੀ ਨਵੀਂ ਸੋਚ ਹੈ, ਮੈਂ ਨਵੀਂ ਜ਼ਿੰਦਗੀ, ਨਵੀਂ ਲਾਈਫ ਜੀ ਰਿਹਾ। ਸਤਿਗੁਰ ਕੈ ਜਨਮੇ ਗਵਨ ਮਿਟਾਇਆ, ਅਨਹਤ ਰਾਤੇ ਇਹ ਮਨ ਲਾਇਆ। ਅਨਹਤ ਕਹਿੰਦੇ ਇੱਕ ਰਸ, ਵੀ ਮੈਂ ਜਦੋਂ ਆਪਣੇ ਮਨ ਨੂੰ ਪਰਮੇਸ਼ਰ ਦੇ ਮਾਰਗ, ਪਰਮੇਸ਼ਰ ਦੇ ਹੁਕਮ ਦੇ ਨਾਲ ਜੋੜ ਲਿਆ, ਸੱਚਾਈ, ਸ਼ੁਭ ਗੁਣਾਂ, ਚੰਗੇ ਗੁਣਾਂ ਦੇ ਨਾਲ ਇਸ ਮਨ ਨੂੰ ਜੋੜ ਲਿਆ, ਇਸ ਮਨ ਨੂੰ ਸਮਝਾ ਲਿਆ, ਤੇ ਇਹ ਮਾੜੇ ਪਾਸੇ ਤੋਂ ਹਟ ਗਿਆ। ਇੱਥੇ ਮੈਂ ਥੋੜ੍ਹਾ ਜਿਹਾ ਇਹਨੂੰ ਵਿਸਤਾਰ ਦੇ ਨਾਲ ਦੱਸਾਂਗਾ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ, ਇਸ ਕਰਕੇ ਮੈਂ ਸ਼ਾਰਟ ਵਿੱਚ ਕੋਸ਼ਿਸ਼ ਕਰਦਾ ਹੁੰਦਾ। ਦੇਖੋ, ਸਾਨੂੰ ਕੋਈ ਚੀਜ਼ ਦਾ ਨਹੀਂ ਪਤਾ ਵੀ ਫਲਾਣੀ ਚੀਜ਼ ਖਾਣ ਨਾਲ ਸਾਡੇ ਅੰਦਰ ਜ਼ਹਿਰ ਜਾਏਗਾ ਜਾਂ ਫਲਾਣਾ ਕੰਮ ਕਰਨ ਨਾਲ ਸਾਡਾ ਨੁਕਸਾਨ ਹੋਏਗਾ ਜਾਂ ਫਲਾਣੀ ਚੀਜ਼ ਸੋਚਣ ਨਾਲ ਸਾਡਾ ਨੁਕਸਾਨ ਹੋਏਗਾ। ਸਾਨੂੰ ਨਹੀਂ ਪਤਾ ਵੀ ਇਹ ਗਲਤ ਹੈ ਜਾਂ ਸਹੀ ਹੈ। ਪਰ ਜਦੋਂ ਸਾਨੂੰ ਐਜੂਕੇਸ਼ਨ ਮਿਲ ਜੇ, ਜਦੋਂ ਸਾਡੀ ਸਮਝ ਡਿਵੈਲਪ ਹੋ ਜਾਏ, ਫਿਰ ਤਾਂ ਅਸੀਂ ਉਹ ਕੰਮ ਕਰਨਾ ਛੱਡ ਦਿੰਦੇ ਹਾਂ ਨਾ। ਜੇ ਸਾਨੂੰ ਪਤਾ ਵੀ ਨਸ਼ੇ ਕਰਨ ਨਾਲ ਸਾਡੀ ਜ਼ਿੰਦਗੀ ਬਰਬਾਦ ਹੁੰਦੀ ਹੈ, ਜਦੋਂ ਗਿਆਨ ਮਿਲ ਗਿਆ, ਜਦੋਂ ਅਕਲ ਮਿਲ ਗਈ, ਨਸ਼ੇ ਤਾਂ ਛੱਡ ਦਾਂਗੇ, ਜੀਵਨ ਦੇ ਅੰਦਰ ਬਦਲਾਅ ਆਏਗਾ। ਉਸੇ ਪ੍ਰਕਾਰ ਜਿਹੜੇ ਅਸੀਂ ਗਲਤ ਕੰਮ ਕਰਦੇ ਹਾਂ, ਜਦੋਂ ਸਾਨੂੰ ਗਿਆਨ ਮਿਲ ਗਿਆ ਵੀ ਇਹ ਗਲਤ ਹੈ, ਫਿਰ ਅਸੀਂ ਕਿਵੇਂ ਵੀ ਕਰਕੇ ਉਹਨੂੰ ਛੱਡ ਦਿੰਦੇ ਹਾਂ। ਇਹਨੂੰ ਕਹਿੰਦੇ ਨੇ ਇੱਕ ਰਸ ਹੋਣਾ। ਜਦੋਂ ਰੱਬ ਦੇ ਨਾਮ, ਗੁਣ, ਹੁਕਮ ਦੇ ਵਿੱਚ ਸਾਡਾ ਮਾਈਂਡ ਟਿਕ ਗਿਆ, ਫਿਰ ਅਸੀਂ ਮਾੜੇ ਪਾਸਿਓਂ ਆਪਣੇ ਮਨ ਦੀ ਭਟਕਣਾ ਖਤਮ ਕਰ ਲੈਂਦੇ ਵੀ ਉੱਧਰ ਨਹੀਂ ਜਾਣਾ, ਭਾਵੇਂ ਦੁੱਖ ਹੀ ਸਹਿਣਾ ਪਏ। ਤੇ ਗੁਰੂ ਸਾਹਿਬ ਜੀ ਕਹਿੰਦੇ ਇਹ ਅਸਲ ਵਿੱਚ ਤਪੱਸਿਆ ਹੈ। ਅਨਹਤ ਰਾਤੇ ਇਹ ਮਨ ਲਾਇਆ, ਮਨਸਾ ਆਸਾ ਸ਼ਬਦ ਜਲਾਈ। ਹੁਣ ਸਾਡੇ ਘਰਾਂ ਦੀ ਇੱਕ ਸਮੱਸਿਆ ਸਭ ਤੋਂ ਵੱਡੀ ਇਹ ਰਹਿੰਦੀ ਹੈ ਵੀ ਸਾਡੀਆਂ ਆਸਾਵਾਂ ਜ਼ਿਆਦਾ ਹੋ ਗਈਆਂ ਨੇ, ਸਾਡੇ ਕੋਲ ਸੋਰਸਸ ਘੱਟ ਨੇ। ਭਾਵ ਅਸੀਂ ਸੋਚਦੇ ਜ਼ਿਆਦਾ ਹਾਂ ਤੇ ਉਸ ਸੋਚਣ ਦੇ ਬਦਲੇ ਕਰਦੇ ਬਹੁਤ ਘੱਟ ਹਾਂ। ਸੋਚਦੇ ਹਾਂ ਅਸੀਂ ਫਲਾਣੀ ਥਾਂ ਤੇ ਜਾਵਾਂਗੇ, ਅਮੀਰ ਬਣ ਜਾਵਾਂਗੇ, ਐਂ ਕਰਾਂਗੇ, ਪਰ ਜਿਸ ਲੈਵਲ ਦੀ ਸਾਡੀ ਸੋਚ ਹੈ ਨਾ, ਜੋ ਸਾਡੀਆਂ ਡਿਮਾਂਡਾਂ ਨੇ, ਉਹਦੇ ਮੁਤਾਬਕ ਨਾ ਤਾਂ ਸਾਡੀ ਕਮਾਈ ਹੈ ਤੇ ਨਾ ਸਾਡੀ ਮਿਹਨਤ ਹੈ।
ਹਰੇਕ ਘਰ ਦੀ ਇਹ ਸਮੱਸਿਆ ਹੈ। ਹਰੇਕ ਘਰ ਦੇ ਵਿੱਚ ਖਾਣ ਵਾਲੇ ਮੈਂਬਰ ਜ਼ਿਆਦਾ ਨੇ ਤੇ ਕਮਾਉਣ ਵਾਲੇ ਘੱਟ ਨੇ। ਆਸਾਵਾਂ ਵਧੀਆਂ ਹੋਈਆਂ। ਹਰੇਕ ਬੰਦੇ ਦੇ ਮਨ ਦੀ ਆਸ ਦੂਣੀ ਤੀਣੀ, ਇੱਕ ਚੀਜ਼ ਮਿਲ ਜੇ ਦੂਜੀ, ਤੀਜੀ, ਚੌਥੀ ਤੇ ਅਨੇਕਾਂ ਦੀ ਆਸ ਲੱਗੀ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜਿਹਦੇ ਕੋਲ ਤਾਂ ਆ ਗਈ ਸਮਝ, ਜਿਹਦੇ ਕੋਲ ਗਿਆਨ ਹੈ, ਜਿਹਦੇ ਕੋਲ ਅਕਲ ਹੈ, ਇੱਕ ਤਾਂ ਉਹ ਵਿਅਕਤੀ ਫਾਲਤੂ ਦੀਆਂ ਚੀਜ਼ਾਂ ਕਲੈਕਟ ਕਰਨੀਆਂ ਛੱਡ ਦੇਗਾ, ਉਹਨੂੰ ਪਤਾ ਵੀ ਇਹ ਮੇਰੇ ਕੰਮ ਦੀਆਂ ਨੇ। ਦੂਸਰੀ ਗੱਲ, ਉਹ ਬੰਦਾ ਆਪਣੇ ਪੈਸੇ ਦੀ ਵਰਤੋਂ ਪੁੱਠੇ ਪਾਸੇ ਕਰਨੀ ਛੱਡ ਦੇਗਾ, ਮਤਲਬ ਕਿ ਦੁਰਵਰਤੋਂ ਕਰਨੀ ਛੱਡ ਦੇਗਾ। ਉਹਨੂੰ ਪਤਾ ਹੋਵੇਗਾ ਵੀ ਮੇਰੀ ਆਮਦਨ ਇੰਨੀ ਹੈ, ਮੈਂ ਇੰਨੇ ਵਿੱਚ ਗੁਜ਼ਾਰਾ ਕਰ ਸਕਦਾ ਹਾਂ, ਪਰ ਜੇ ਇਸ ਤੋਂ ਮੈਂ ਵੱਧ ਜਾਂਦਾ ਹਾਂ ਤੇ ਮੈਂ ਦੁੱਖ ਸਹਿੰਦਾ। ਇਹਨੂੰ ਕਹਿੰਦੇ ਐਡਜਸਟਮੈਂਟ। ਗੁਰਬਾਣੀ ਕਹਿੰਦੀ ਜਿਸ ਕੋਲ ਗਿਆਨ ਹੈ, ਜਿਸ ਕੋਲ ਐਜੂਕੇਸ਼ਨ ਹੈ, ਕਿਸੇ ਸਿਆਣੇ ਦੇ ਕਥਨ ਨੇ ਐਜੂਕੇਸ਼ਨ it's adjustment. ਜਿਹੜਾ ਵਿਅਕਤੀ ਐਜੂਕੇਟ ਹੈ ਉਹ ਐਡਜਸਟਮੈਂਟ ਕਰਨੀ ਜਾਣਦਾ ਹੈ। ਤੇ ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਜਿਹਦੇ ਕੋਲ ਸ਼ਬਦ ਦਾ ਗਿਆਨ ਆ ਗਿਆ, ਜਿਹਦੇ ਕੋਲ ਐਜੂਕੇਸ਼ਨ ਆ ਗਈ, ਉਹ ਆਪਣੀ ਲਾਈਫ ਨੂੰ ਐਡਜਸਟ ਕਰੇਗਾ, ਆਪਣੀਆਂ ਆਸਾਵਾਂ ਵਧੀਆਂ ਹੋਈਆਂ ਤੇ ਆਪਣੀਆਂ ਮਨਸਾਵਾਂ ਦੇ ਉੱਤੇ ਰੋਕ ਲਾ ਲੇਗਾ ਵੀ ਇਹ ਮੇਰਾ ਨੁਕਸਾਨ ਕਰਨਗੇ। ਮਨਸਾ ਆਸਾ ਸ਼ਬਦ ਜਲਾਈ, ਗਿਆਨ ਨਾਲ ਇਹਨਾਂ ਨੂੰ ਮੈਂ ਸਾੜ ਦਿੱਤਾ ਹੈ। ਗੁਰਮੁਖ ਗੁਰੂ ਦੇ ਰਾਹੀਂ ਗੁਰੂ ਨਾਲ ਮਿਲਿਆ, ਗੁਰੂ ਨੂੰ ਜਾਣਿਆ, ਜੋਤ ਨਿਰੰਤਰ ਪਾਈ, ਪਰਮੇਸ਼ਰ ਦੀ ਬਣਾਈ ਹੋਈ ਕੁਦਰਤ ਦਾ ਭੇਦ ਮੈਨੂੰ ਪਤਾ ਚੱਲ ਜਾਂਦਾ। ਪਹਿਲਾਂ ਮੇਰੇ ਅੰਦਰ ਕਨਫਿਊਜ਼ਨ ਰਹਿੰਦੀ ਹੈ ਵੀ ਰੱਬ ਕੀ ਹੈ। ਦੁਨੀਆ ਪੇੜ ਪੱਤਿਆਂ ਨੂੰ, ਦੁਨੀਆ ਪਹਾੜਾਂ ਨੂੰ ਰੱਬ ਮੰਨੀ ਜਾਂਦੀ ਹੈ, ਦੁਨੀਆ ਪੱਥਰਾਂ ਨੂੰ ਰੱਬ ਮੰਨੀ ਜਾਂਦੀ ਹੈ। ਪਰ ਜਦੋਂ ਮੈਂ ਗੁਰਬਾਣੀ ਦੀ ਸਮਝ ਲਈ, ਮੈਨੂੰ ਪਤਾ ਚੱਲਿਆ ਵੀ ਪੇੜਾਂ, ਪਹਾੜਾਂ, ਪੱਥਰਾਂ, ਇਹ ਸਾਰਿਆਂ ਵਿੱਚ ਉਹ ਅਕਾਲ ਪੁਰਖ ਦੀ ਜੋਤ ਵਰਤਦੀ ਹੈ। ਕੋਈ ਇੱਕ ਚੀਜ਼ ਰੱਬ ਨਹੀਂ ਹੈ, ਰੱਬ ਦਾ ਕੋਈ ਇੱਕ ਰੂਪ ਨਹੀਂ, ਰੱਬ ਕਈ ਰੂਪਾਂ ਦੇ ਵਿੱਚ ਹੈ, ਪਰ ਹਾਂ ਸਭ ਦੇ ਵਿੱਚ ਉਹ ਇੱਕੋ ਜਿਹਾ ਵਰਤ ਰਿਹਾ ਹੈ, ਸਭ ਦੇ ਵਿੱਚ ਉਹਦਾ ਅੰਸ਼ ਹੈ। ਸੋ ਇਹ ਜਿਹੜੀ ਸੋਚ ਹੈ ਨਾ, ਇਹ ਬੰਦੇ ਦੀ ਸੋਚ ਉੱਪਰ ਉੱਠ ਜਾਂਦੀ ਹੈ। ਫਿਰ ਉਹਨੂੰ ਲੱਗਦਾ ਹੈ ਵੀ ਹਾਂ, ਰੱਬ ਕੋਈ ਮਨੁੱਖ ਨਹੀਂ ਹੈ ਜਿਹਨੂੰ ਮੈਂ ਲਾਲਚ ਦੇ ਦੇਵਾਂਗਾ, ਰੱਬ ਕੋਈ ਅਣਜਾਣ ਨਹੀਂ ਹੈ ਜਿਹੜਾ ਮੇਰੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਮਤਲਬ ਜਾਣਦਾ ਨਾ ਹੋਵੇ, ਵੀ ਮੈਂ ਪਾਪ ਕਰਕੇ ਤੇ ਉੱਤੋਂ ਦਾਨ ਪੁੰਨ ਕਰਕੇ ਤੇ ਰੱਬ ਨੂੰ ਖੁਸ਼ ਕਰ ਲਵਾਂਗਾ। ਨਹੀਂ, ਤੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਪੈਸੇ, ਧਨ, ਸੰਪਤੀ, ਪਦਾਰਥ ਇਹ ਤਾਂ ਸਭ ਪਰਮੇਸ਼ਰ ਦੀ ਦੇਣ ਹੈ। ਇਹਦੇ ਨਾਲ ਮੈਂ ਰੱਬ ਨੂੰ ਨਾ ਤਾਂ ਖਰੀਦ ਸਕਦਾ, ਨਾ ਉਹਨੂੰ ਖੁਸ਼ ਕਰ ਸਕਦਾ। ਪਰਮੇਸ਼ਰ ਨੂੰ ਜੇ ਖੁਸ਼ ਕਰਨਾ ਹੈ ਉਹਦੇ ਵਾਸਤੇ ਮੈਨੂੰ ਖੁਦ ਨੂੰ ਸੁਧਾਰਨਾ ਪਏਗਾ, ਕਿਉਂਕਿ ਮੇਰੇ ਅੰਦਰ ਵੀ ਪਰਮੇਸ਼ਰ ਵਸਦਾ। ਇਹਨੂੰ ਕਹਿੰਦੇ ਗੁਰਮੁਖ ਜੋਤ ਨਿਰੰਤਰ ਪਾਈ, ਗੁਰੂ ਨਾਲ ਜੁੜਿਆ ਮੈਂ ਪਰਮੇਸ਼ਰ ਦੀ ਨਿਰੰਤਰ ਜੋਤ ਦੀ ਸੋਝੀ ਪਾ ਲਈ ਹੈ। ਤ੍ਰੈ ਗੁਣ ਮੇਟੇ ਖਾਈਐ ਸਾਰ।
ਹੁਣ ਜਿਹੜਾ ਸਵਾਲ ਪੁੱਛਿਆ ਸੀ ਨਾ, ਬਿਨ ਦੰਤਾਂ ਕਿਉਂ ਖਾਈਐ ਸਾਰ, ਗੁਰੂ ਸਾਹਿਬ ਜੀ ਜਵਾਬ ਦਿੰਦੇ ਨੇ, ਮਾਇਆ ਦੇ ਤਿੰਨ ਗੁਣ ਹੁੰਦੇ ਨੇ, ਰਜ ਗੁਣ, ਤਮ ਗੁਣ, ਸਤ ਗੁਣ। ਇਹ ਤਿੰਨ ਗੁਣ ਸਨਾਤਨ ਮਤ ਵਿੱਚ ਵੀ ਮੰਨੇ ਗਏ ਨੇ। ਤੇ ਗੁਰੂ ਸਾਹਿਬ ਜੀ ਮਹਾਰਾਜ ਇਹਨਾਂ ਨੂੰ ਕਹਿੰਦੇ, ਤ੍ਰੈ ਗੁਣ ਮੇਟੇ ਖਾਈਐ ਸਾਰ, ਨਾਨਕ ਤਾਰੇ ਤਾਰਨ ਹਾਰ। ਜੇ ਤਾਂ ਸਾਡੇ ਕੋਲ ਅਕਲ ਗਿਆਨ ਹੋਵੇ ਤੇ ਰਜਗੁਣ, ਤਮ ਗੁਣ, ਸਤਗੁਣ ਇਹ ਸਾਡੇ ਮਨ ਨੂੰ ਉਲਝਾ ਨਹੀਂ ਸਕਦੇ। ਜੇ ਅਸੀਂ ਚੰਗੇ ਆ, ਫਿਰ ਭਾਵੇਂ ਲੱਖ ਗੰਦੇ ਬੰਦਿਆਂ ਦੀ ਸੰਗਤ ਵਿੱਚ ਬੈਠੀ ਹੋਵੇ, ਸਾਰੇ ਮਿਲ ਕੇ ਵੀ ਸਾਨੂੰ ਬਰਗਲਾ ਨਹੀਂ ਸਕਦੇ। ਜੇ ਅਸੀਂ ਇਮਾਨਦਾਰ ਹਾਂ, ਬੇਈਮਾਨਾਂ ਦੀ ਜਿੰਨੀ ਵੱਡੀ ਮਰਜ਼ੀ ਸੰਖਿਆ ਹੋਵੇ, ਅਸੀਂ ਦੁੱਖ ਸਹਿ ਲਾਂਗੇ, ਪਰ ਅਸੀਂ ਬੇਈਮਾਨਾਂ ਦਾ ਸਾਥ ਨਹੀਂ ਦੇਵਾਂਗੇ। ਰਜਗੁਣ, ਤਮ ਗੁਣ, ਸਤਗੁਣ, ਮਾਇਆ ਕਿਸੇ ਵੀ ਰੂਪ ਦੇ ਵਿੱਚ ਆਵੇ, ਉਹ ਸਾਨੂੰ ਡੁਲਾ ਨਹੀਂ ਸਕਦੀ, ਕਿਉਂਕਿ ਸਾਡੇ ਕੋਲ ਗੁਰੂ ਹੈ, ਸਾਡੇ ਕੋਲ ਗਿਆਨ ਹੈ, ਸਾਡੇ ਕੋਲ ਸਮਝ ਹੈ, ਵਿਵੇਕਤਾ ਹੈ। ਸੋ ਇਹ ਵਿਵੇਕਤਾ ਨਾਲ, ਗੁਰੂ ਗਿਆਨ ਨਾਲ ਤ੍ਰੈ ਗੁਣ ਮੇਟੇ ਖਾਈਐ ਸਾਰ, ਨਾਨਕ ਤਾਰੇ ਤਾਰਨ ਹਾਰ। ਐ ਨਾਨਕ, ਇਹ ਜਗਤ ਜਿਹੜਾ ਸੰਸਾਰ ਹੈ, ਜੇਕਰ ਇਹ ਸਮੁੰਦਰ ਹੈ, ਇਸ ਅੰਦਰ ਲਹਿਰਾਂ ਉੱਠਦੀਆਂ ਨੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੀਆਂ, ਤੇ ਇਸ ਸੰਸਾਰ ਸਮੁੰਦਰ ਵਿੱਚ ਜਿਹਦੇ ਕੋਲ ਐਜੂਕੇਸ਼ਨ, ਜਿਹਦੇ ਕੋਲ ਗਿਆਨ, ਜਿਹਦੇ ਕੋਲ ਸਮਝ ਹੈ, ਉਹ ਤਾਂ ਇਹਨਾਂ ਲਹਿਰਾਂ ਤੋਂ ਜਾਂਦਾ ਜੇ ਬਚ, ਤੇ ਜਿਹਦੇ ਕੋਲ ਇਹ ਸਮਝ ਨਹੀਂ, ਉਹਨੂੰ ਡੁੱਬਣ ਤੋਂ ਕੋਈ ਨਹੀਂ ਬਚਾ ਸਕਦਾ। ਇਸ ਕਰਕੇ ਇਹ ਭਵ ਸਾਗਰ ਦੇ ਅੰਦਰ ਡੁੱਬਦੇ ਉਹ ਨੇ ਜਿਨ੍ਹਾਂ ਕੋਲ ਗੁਰੂ ਨਹੀਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉੱਨੀ ਨੰਬਰ ਤੇ ਵੀਹ ਨੰਬਰ ਪੌੜੀ ਦੀ ਵਿਚਾਰ ਹੈ। ਮੈਂ ਆਸ ਕਰਦਾ ਹਾਂ ਵੀ ਆਪ ਜੀ ਇਹ ਵਿਚਾਰ ਨੂੰ ਪੂਰਾ ਸਰਵਣ ਕਰੋਗੇ ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।